ਮਨਪ੍ਰੀਤ ਸਿੰਘ ਬਾਦਲ ਅੱਜ ਕੱਲ੍ਹ ਵਿਵਾਦਾਂ ਵਿੱਚ ਘਿਰਦੇ ਜਾ ਰਹੇ ਨੇ। ਪਹਿਲਾਂ ਕਾਂਗਰਸ ਤੋਂ ਹੀ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਸੀ ਕਿ ਇਹ ਕਾਂਗਰਸ ਦੀ ਬੇਇੱਜ਼ਤੀ ਕਰਵਾਉਣ ਤੇ ਤੁਲਿਆ ਹੋਇਆ ਹੈ, ਤੇ ਹੁਣ ਨਵਾਂ ਸ਼ਹਿਰ ਤੋਂ ਇੱਕ ਸੀਨੀਅਰ ਕਾਂਗਰਸੀ ਆਗੂ ਨੇ ਕਾਂਗਰਸ ਤੋਂ ਰਿਜ਼ਾਈਨ ਦਿੱਤਾ ਅਤੇ ਨਵਾਂ ਸ਼ਹਿਰ ਵਿੱਚ ਆਜ਼ਾਦ ਚੋਣ ਲੜਦਿਆਂ ਇਹ ਕਹਿ ਦਿੱਤਾ ਕਿ ਜਦ ਤੱਕ ਮਨਪ੍ਰੀਤ ਬਾਦਲ ਕਾਂਗਰਸ ਵਿੱਚ ਰਹੇਗਾ, ਕਾਂਗਰਸ ਸੱਤਾ ਹਾਸਲ ਨਹੀਂ ਕਰ ਸਕਦੀ, ਕਾਂਗਰਸ ਜਿੱਤ ਨਹੀਂ ਸਕਦੀ। ਇੱਥੋਂ ਤੱਕ ਕਿ ਡੇਢ ਕਰੋੜ ਰੁਪਏ ਪਾਰਟੀ ਫੰਡ ਲਈ ਮੰਗੇ ਜਾਂਦੇ ਨੇ। ਅਸ਼ੋਕ ਨਾਨੋਵਾਲ, ਜੋ ਕਿ ਕਾਂਗਰਸ ਵਿੱਚ ਵੱਡੇ ਅਹੁਦਿਆਂ ਤੇ ਵੀ ਰਹੇ ਨੇ, ਹੁਣ ਉਹਨਾਂ ਨੇ ਪਾਰਟੀ ਤੋਂ ਰਿਜ਼ਾਈਨ ਕਰਕੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਅਸ਼ੋਕ ਨਾਨੋਵਾਲ ਦਾ ਕਹਿਣਾ ਹੈ ਕਿ ਕਾਂਗਰਸ ਦੌਰਾਨ ਨਸ਼ਾ ਵਧਿਆ, ਹੋਰ ਮਾਫੀਏ ਵਧੇ ਨੇ ਤੇ ਜਦੋਂ ਜਦੋਂ ਟਿਕਟ ਦੀ ਵਾਰੀ ਆਉਂਦੀ ਹੈ ਤਾਂ ਉਹਨਾਂ ਲੋਕਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਜੋ ਪਾਰਟੀ ਲਈ ਪੈਸਾ ਦਿੰਦੇ ਨੇ ਤੇ ਬਾਕੀਆਂ ਨੂੰ ਦਰਕਿਨਾਰ ਕਰ ਦਿੱਤਾ ਜਾਂਦਾ ਹੈ। ਜੋ ਤੇਤੀ ਸਾਲਾਂ ਤੋਂ ਪਾਰਟੀ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਪੁੱਛਿਆ ਤੱਕ ਨਹੀਂ ਜਾਂਦਾ। ਚਾਹੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣ ਤੇ ਜਾਂ ਫਿਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਆ ਜਾਣ, ਉਹਨਾਂ ਨੂੰ ਦਿਨ ਦਿਹਾੜੇ ਉਹ ਵੀਹ ਇਹੋ ਜਿਹੇ ਗੱਡੀਆਂ ਫੜਾ ਦੇਣਗੇ ਜੋ ਚੋਰੀ ਕਰਦੀਆਂ ਨੇ।
ਮੈਂ ਸ਼ੁਰੂ 'ਚ ਪਿੰਡ ਦਾ ਸਰਪੰਚ ਰਿਹਾ, ਉਸ ਤੋਂ ਬਾਅਦ ਮੇਰੀ ਮਿਸਿਜ ਬਲਾਕ ਸੰਮਤੀ ਮੈਂਬਰ ਰਹੀ, ਦੋ ਵਾਰ ਪਿੰਡ ਦਾ ਸਰਪੰਚ ਬਣਿਆ, ਬਲਾਕ ਦਾ ਮੈਂ ਪ੍ਰੈਜ਼ੀਡੈਂਟ ਰਿਹਾ, ਜ਼ਿਲ੍ਹੇ ਦਾ ਮੈਂ ਵਾਈਸ ਪ੍ਰਧਾਨ ਰਿਹਾ, ਪੰਜਾਬ ਦੇ ਵਿੱਚ ਮੈਂ ਦੋ ਵਾਰ ਸੈਕਟਰੀ ਰਿਹਾ, ਐਗਜ਼ੈਕਟਿਵ ਮੈਂਬਰ ਰਿਹਾ, ਆਰ ਟੀ ਆਈ ਸੈੱਲ ਦਾ ਸੂਬਾ ਸਲਾਹਕਾਰ ਰਿਹਾ ਔਰ ਇੱਥੇ ਲੋਕਲ ਸਾਡੇ ਮਹਾਰਾਜ ਗੰਗਾਨੰਦ ਚੈਰੀਟੇਬਲ ਟਰਸਟ ਹੈ, ਉਹਦਾ ਵਾਈਸ ਪ੍ਰਧਾਨ ਹਾਂ ਮੈਂ। ਤੇ ਹੋਰ ਕਈ ਸੰਸਥਾ ਹੈ ਜਿਨ੍ਹਾਂ ਦੇ ਨਾਲ ਮੇਰਾ ਸੰਪਰਕ ਹੈ ਅਤੇ ਸ਼ੁਰੂ ਤੋਂ ਸਮਾਜ ਸੇਵੀ ਦੇ ਕੰਮ ਕਰਦੇ ਆ ਰਹੇ ਹਾਂ ਔਰ ਜਦ ਤੋਂ ਪਾਰਟੀ ਨਾਲ ਜੁੜੇ ਹਾਂ, ਪਾਰਟੀ ਦੇ ਲਈ ਦਿਨ ਰਾਤ ਕੰਮ ਕੀਤਾ ਹੈ ਔਰ ਜਿੱਥੇ ਜਿੱਥੇ ਵੀ ਪਾਰਟੀ ਨੇ ਸਾਡੀਆਂ ਡਿਊਟੀਆਂ ਲਾਈਆਂ ਉਹ ਪੂਰੀਆਂ ਨਿਭਾਈਆਂ ਅਸੀਂ ਤਨੋਂ ਮਨੋਂ ਧਨੋਂ, ਅਤੇ ਜਿਸ ਜੋ ਵੀ ਹੁਕਮ ਹੋਇਆ ਪਾਰਟੀ ਦਾ ਹਰ ਵੇਲੇ ਨਾਲ ਖੜ੍ਹੇ ਹਾਂ। ਹੁਣ ਵੀ ਪੰਜ ਸਾਲ ਪਹਿਲਾਂ ਜਦੋਂ ਪਾਰਟੀ ਨੇ ਮਨਪ੍ਰੀਤ ਦੇ ਖਾਤੇ 'ਚ ਪਾ ਕੇ ਇਹਨੂੰ ਟਿਕਟ ਦੇ ਦਿੱਤੀ ਸੀ, ਉਦੋਂ ਵੀ ਅਸੀਂ ਇਹਦੀ ਮਦਦ ਕੀਤੀ ਹੈ। ਪਰ ਪਾਰਟੀ ਤੋਂ ਇਸ ਗੱਲ ਤੋਂ ਦੁਖੀ ਹਾਂ ਕਿ ਅਸੀਂ ਸਾਰੀ ਜ਼ਿੰਦਗੀ ਕਾਂਗਰਸ ਲਈ ਲਾਤੀ, ਸਾਨੂੰ ਪਾਰਟੀ ਤੋਂ ਕੀ ਮਿਲਿਆ? ਜਿਹੜੇ ਦੂਜੀਆਂ ਪਾਰਟੀਆਂ 'ਚੋਂ ਆਉਂਦੇ, ਪਾਰਟੀਆਂ ਛੱਡ ਛੱਡ ਕੇ ਉੱਧਰ ਵੀ ਰਾਜ ਭੋਗਦੇ ਆਏ ਔਰ ਸਾਡੇ ਕਾਂਗਰਸੀਆਂ ਦੇ ਉਦੋਂ ਵੀ ਪਰਚੇ ਕਰਾਉਂਦੇ ਰਹੇ ਔਰ ਇੱਧਰ ਆਉਂਦੇ ਫਿਰ ਇਹ ਐਮ ਐਲ ਏ ਬਣ ਗਏ, ਫਿਰ ਇਹਨਾਂ ਨੇ ਕਿਸੇ ਕਾਂਗਰਸੀ ਨੂੰ ਵੀ ਪੰਜ ਸਾਲ ਪੁੱਛਿਆ। ਸਿਰਫ ਉਹੀ ਬੰਦੇ ਜਿਹੜੇ ਅਕਾਲੀ ਦਲ 'ਚ ਜਾਂ ਪੀ ਪੀ 'ਚ ਇਹਨਾਂ ਦੇ ਨਾਲ ਮਾਫੀਆ ਸੀਗੇ, ਉਹੀ ਬੰਦੇ ਇੱਧਰ ਆ ਗਏ। ਉਹਨਾਂ ਨੇ ਇੱਥੇ ਆ ਕੇ ਉਹੀ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ, ਉਹੀ ਕੰਮ ਚੱਲ ਰਿਹਾ। ਕੋਈ ਕਿਸੇ ਨੂੰ ਇੱਥੇ ਰੋਜ਼ਗਾਰ ਨਹੀਂ ਮਿਲਿਆ, ਕੋਈ ਇਲਾਕੇ ਦੀ ਡਿਵੈਲਪਮੈਂਟ ਨਹੀਂ ਹੋਈ। ਸਾਡੇ ਗੌਰਮੈਂਟ ਕਾਲਜ ਪੋਜੇ ਵਾਲਾ, ਉਹ 'ਚ ਸਾਇੰਸ ਹੈ ਨਹੀਂ, ਸਿਹਤ ਸਹੂਲਤਾਂ ਹੈ ਨਹੀਂ ਇਲਾਕੇ 'ਚ, ਬੇਰੁਜ਼ਗਾਰੀ ਦਾ ਕੋਈ ਹਿਸਾਬ ਨਹੀਂ ਹੈ। ਨਸ਼ੇ ਆ ਜਿਹੜੀ ਡਰੱਗ ਹੈ ਸਭ ਤੋਂ ਜ਼ਿਆਦਾ ਸਾਡੇ ਏਰੀਆ 'ਚ ਵਿਕ ਰਹੀ ਹੈ ਔਰ ਸ਼ਰੇਆਮ ਵਿਕ ਰਹੀ ਹੈ। ਗੱਡੀਆਂ ਆਉਂਦੀਆਂ, ਗਲੀਆਂ 'ਚ ਖੜ੍ਹ ਖੜ੍ਹ ਕੇ ਵੇਚ ਰਹੇ ਹੈ, ਹੋਮ ਡਿਲੀਵਰੀ ਚੱਲ ਰਹੀ ਹੈ। ਤੇ ਦੱਸੇ ਮੈਨੂੰ ਸਰਕਾਰ ਵੀ ਕਿੱਥੇ ਨਸ਼ੇ ਬੰਦ ਕੀਤੇ ਹੈ? ਮਾਈਨਿੰਗ ਉਸੇ ਤਰ੍ਹਾਂ ਹੋ ਰਹੀ ਹੈ ਜਿਸ ਤਰ੍ਹਾਂ ਅਕਾਲੀਆਂ ਦੇ ਟਾਈਮ 'ਚ ਹੁੰਦੀ ਸੀਗੀ। ਕੋਈ ਵੀ ਮਤਲਬ ਕਿ ਜੋ ਅਸੀਂ ਪੰਜ ਸਾਲ ਪਹਿਲਾਂ ਵਾਅਦੇ ਕੀਤੇ ਸੀ, ਉਹਦੇ 'ਚੋਂ ਇੱਕ ਵਾਅਦਾ ਵੀ ਨਹੀਂ ਪੂਰਾ ਹੋਇਆ। ਮੈਂ ਚੈਲੰਜ ਕਰਕੇ ਕਹਿੰਦਾ, ਸੀ ਐਮ ਸਾਹਿਬ ਆ ਜਾਣ, ਸਾਡਾ ਪ੍ਰਧਾਨ ਆ ਜਾਵੇ, ਅੱਜ ਸ਼ਾਮ ਨੂੰ ਆ ਜਾਣ, ਇੱਕ ਹਜ਼ਾਰ ਗੱਡੀ ਫੜਾ ਦੂੰਗਾ ਜਿਹੜੀ ਬਿਨਾਂ ਰੋਲਟੀ ਤੋਂ, ਬਿਨਾਂ ਪਰਚੀਆਂ ਤੋਂ ਚੱਲ ਰਹੀ ਹੈ। ਔਰ ਜਿੰਨੇ ਕ੍ਰੈਸ਼ਰ ਚੱਲਦੇ ਆ, ਸਾਰਿਆਂ ਨਾਲ ਸਾਰਿਆਂ ਦੀ ਸੈਟਿੰਗ ਹੈ। ਔਰ ਡਿਸਟਿਲਰੀਆਂ ਜਿਹੜੀਆਂ ਨਜਾਇਜ਼ ਚੱਲਦੀਆਂ ਆ, ਤੁਸੀਂ ਪਿੱਛੇ ਦੇਖਿਆ ਹੋਣਾ ਪਰਚੇ ਵੀ ਹੋਏ ਆ। ਈਡੀ ਨੇ ਆਹ ਦਾ ਰੇਡ ਮਾਰ ਲਈ ਵੀ ਦਸ ਕਰੋੜ ਫੜਿਆ ਗਿਆ ਸੀ ਐਮ ਸਾਹਿਬ ਦੇ ਰਿਸ਼ਤੇਦਾਰ ਤੇ। ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਤਾਂ ਕੋਈ ਵੀ ਕਿਸੇ ਦਾ ਰਿਸ਼ਤੇਦਾਰ ਜਿਹੜਾ ਕੋਈ ਕੰਮ ਕਰਦਾ ਹੋਊਗਾ, ਉਹਦਾ ਜ਼ਿੰਮੇਵਾਰ ਹੋਊਗਾ। ਉਹਦੇ ਨਾਲ ਸੀ ਐਮ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਕਿਸੇ ਲੀਡਰ ਦਾ ਨਹੀਂ ਹੁੰਦਾ। ਤੇ ਉਹਦੇ 'ਚ ਤਾਂ ਸਿਰਫ ਇਹ ਸੀ ਐਮ ਸਾਹਿਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ।
ਤੁਸੀਂ ਪਾਰਟੀ ਕਿਉਂ ਛੱਡ ਰਹੇ ਆ ਇੰਨਾ ਸਮਾਂ ਲੰਮਾ ਸਮਾਂ ਤੇ?
ਪਾਰਟੀ ਮੈਂ ਇਸ ਲਈ ਛੱਡ ਰਿਹਾ ਵੀ ਪਾਰਟੀ ਨੇ ਸਾਡੀ ਕੋਈ ਕਦਰ ਹੀ ਨਹੀਂ ਪਾਈ ਔਰ ਬਾਹਰਲੀਆਂ ਪਾਰਟੀਆਂ 'ਚੋਂ ਜਿਹੜੇ ਆ ਰਹੇ ਹੈ, ਉਹਨਾਂ ਨੂੰ ਟਿਕਟਾਂ ਦੇ ਰਹੀ ਹੈ। ਅਸੀਂ ਅਸੀਂ ਇਹੋ ਜਿਹੇ ਬੰਦੇ ਦੇ ਥੱਲੇ ਕੰਮ ਹੀ ਨਹੀਂ ਕਰ ਸਕਦੇ ਜਿਹੜਾ ਡਰੱਗ ਮਾਫੀਆ ਹੋਵੇ, ਖੈਰ ਮਾਫੀਆ ਹੋਵੇ, ਰੇਤ ਮਾਫੀਆ ਹੋਵੇ। ਅਸੀਂ ਆਪਣੇ ਜਿਹੜਾ ਇਲਾਕੇ ਦੇ ਬੱਚੇ ਹੈ, ਅਸੀਂ ਉਹਨਾਂ ਨੂੰ ਨਸ਼ਈ ਨਹੀਂ ਬਣਾਉਣਾ, ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ, ਅਸੀਂ ਉਹਨਾਂ ਨੂੰ ਰੋਜ਼ਗਾਰ ਦੇਣੇ ਆ, ਅਸੀਂ ਜਿਹੜਾ ਐਜੂਕੇਸ਼ਨ ਹੈ ਉਹਨੂੰ ਪਹਿਲ ਦੇਣੀ ਹੈ, ਸਿਹਤ ਸਹੂਲਤਾਂ ਨੂੰ ਪਹਿਲ ਦੇਣੀ ਹੈ।
ਤੁਸੀਂ ਕਾਂਗਰਸ ਤੋਂ ਜੁਆਇਨ ਕਰ ਅ, ਮਤਲਬ ਅ, ਅਸਤੀਫਾ ਦੇ ਰਹੇ ਹੋ ਹੁਣ?
ਪਿੰਡਾਂ ਵਿੱਚ ਜਾ ਕੇ ਤਾਂ
ਹਾਂ, ਕਾਂਗਰਸ ਤੋਂ ਮੈਂ ਅਸਤੀਫਾ ਦੇ ਰਿਹਾ, ਆਜ਼ਾਦ ਲੜੂੰਗਾ ਔਰ ਸੇਵਾ ਕਰੂੰਗਾ ਇਲਾਕੇ ਦੀ।
ਆਜ਼ਾਦ ਲੜੂਗੇ? ਅੱਛਾ।
ਔਰ ਅਸੀਂ ਆਪਣਾ ਇੱਕ ਟਰਸਟ ਬਣਾਵਾਂਗੇ, ਜਿਹਦੇ 'ਚ ਅਸੀਂ ਇੱਕ ਵੈਨ ਆਪਣੀ ਚਲਾਵਾਂਗੇ, ਪਿੰਡਾਂ ਦੇ ਵਿੱਚ ਅਸੀਂ ਲੈਬੋਰਟਰੀ ਬਣਾਵਾਂਗੇ, ਲੋਕਾਂ ਨੂੰ ਸਿਹਤ ਸਹੂਲਤਾਂ ਹੀ ਜਾਰੀ ਰੱਖਾਂਗੇ। ਕਿਸੇ ਨੂੰ ਸਾਡੇ ਲਾਇਕ ਕੋਈ ਵੀ ਮੇਰੇ ਲਾਇਕ ਜਿਹੜਾ ਮੇਰੇ ਕਰਨ ਦਾ ਕੰਮ ਹੋਊਗਾ, ਦਿਨ ਰਾਤ ਮੈਂ ਲੋਕਾਂ ਦੇ ਨਾਲ ਖੜ੍ਹਾ।
ਕਿੰਨਾ ਸਮਾਂ ਤੁਸੀਂ ਕਾਂਗਰਸ ਵਿੱਚ ਅ, ਅ, ਕਿਹੜੀ ਡੈਜਿਗਨੇਸ਼ਨ ਤੇ ਰਹੇ ਤੁਸੀਂ, ਕਿਹੜੇ ਅਹੁਦੇ ਤੇ ਰਹੇ?
ਤੇਤੀ ਸਾਲ। ਮੈਂ ਦੇਖ ਲਓ ਸਰਪੰਚ ਤੋਂ ਮੈਨੂੰ ਪਾਰਟੀ ਵੱਲੋਂ ਜਿਹੜਾ ਮੈਨੂੰ ਅਹੁਦਾ ਮਿਲਿਆ, ਪੰਜਾਬ ਦਾ ਸੈਕਟਰੀ ਰਿਹਾ, ਐਗਜ਼ੈਕਟਿਵ ਮੈਂਬਰ ਰਿਹਾ, ਬਲਾਕ ਪ੍ਰਧਾਨ ਰਿਹਾ, ਜ਼ਿਲ੍ਹੇ 'ਚ ਵਾਈਸ ਪ੍ਰਧਾਨ ਰਿਹਾ।
ਹਾਂਜੀ।
ਔਰ ਮੈਂ ਇਹ ਨਹੀਂ ਕਹਿੰਦਾ ਮੈਨੂੰ ਟਿਕਟ ਦੇਵੇ ਪਾਰਟੀ, ਮੈਂ ਕਹਿੰਦਾ ਕਿਸੇ ਕਾਂਗਰਸੀ ਨੂੰ ਦੇ ਦੇਵੇ, ਮੈਂ ਉਹਦੇ ਨਾਲ ਆ। ਸੋਨੂ ਭਾਟੀਆ ਸਾਡਾ ਜ਼ਿਲ੍ਹਾ ਪ੍ਰਧਾਨ ਹੈ।
ਵਿਧਾਇਕ ਦੀ ਮਾੜੀ ਨੀਤੀਆਂ ਤੋਂ ਤੁਸੀਂ ਅਸਤੀਫਾ?
ਮੈਂ ਵਿਧਾਇਕ ਦੀ ਮਾੜੀਆਂ ਨੀਤੀਆਂ ਤੋਂ ਦੁਖੀ ਹਾਂ, ਇਹਦੇ ਕੰਮਾਂ ਤੋਂ ਦੁਖੀ ਹਾਂ। ਇਹਨੇ ਕਿਸੇ ਕਾਂਗਰਸੀ ਨੂੰ ਨਹੀਂ ਪੁੱਛਿਆ, ਕਿਸੇ ਇਸ ਕੋਈ ਅਫਸਰ ਇੱਥੇ ਤਿੰਨ ਮਹੀਨੇ ਤਹਿਸੀਲ 'ਚ ਕੋਈ ਤਹਿਸੀਲਦਾਰ ਨਹੀਂ ਲੱਗਿਆ। ਕਿਉਂ ਨਹੀਂ ਲੱਗਿਆ ਦੱਸਣ, ਕਿਉਂ ਨਹੀਂ ਲੱਗਦਾ? ਕੋਈ ਅਫਸਰ ਇੱਥੇ ਟਿਕਦਾ ਹੀ ਨਹੀਂ ਦੋ ਮਹੀਨੇ, ਕਿਉਂ ਨਹੀਂ ਟਿਕਦਾ? ਇੱਥੇ ਉਹ ਕੁੜੀ ਐਸ ਐਚ ਓ ਲੱਗੀ ਸੀਗੀ ਨਰੇਸ਼ ਕੁਮਾਰੀ, ਉਹਨੂੰ ਨਹੀਂ ਰਹਿਣ ਦਿੱਤਾ, ਉਹਨੇ ਰੇਤ ਮਾਫੀਆ ਫੜਿਆ, ਉਹ ਸ਼ਰਾਬ ਫੜਦੀ ਸੀ, ਉਹਨੂੰ ਭਜਾ ਦਿੱਤਾ।
ਨਰੇਸ਼ ਕੁਮਾਰ। ਅੱਜ ਵੀ ਚੱਲਦਾ ਰੇਤ ਮਾਫੀ ਤੇ ਸ਼ਰਾਬ?
ਅੱਜ ਵੀ ਚੱਲਦਾ। ਮੈਂ ਕਹਿੰਦਾ ਸੀ ਐਮ ਸਾਹਿਬ ਆਉਂਦੇ, ਉਹਨਾਂ ਨੂੰ ਪੁੱਛੋ ਵੀ ਸਾਢੇ ਪੰਜ ਰੁਪਏ ਕਿੱਥੇ ਰੇਤ ਮਿਲਦਾ ਹੈ, ਇੱਕ ਥਾਂ ਮੈਨੂੰ ਦੱਸ ਦੇਣ ਔਰ ਮੈਨੂੰ ਦੱਸਣ। ਨਹੀਂ ਮੇਰੇ ਨਾਲ ਆਉਣ ਸ਼ਾਮ ਨੂੰ, ਮੈਂ ਹਜ਼ਾਰ ਗੱਡੀ ਫੜਾਉਣਾ ਦਾਅਵੇ ਨਾਲ।
ਵਿਧਾਇਕ ਪਿੰਡਾਂ 'ਚ ਰੌਲਾ ਪਾ ਰਿਹਾ ਵੀ ਮੈਂ ਨਸ਼ਾ ਖਤਮ ਕਰਦਾ, ਅਸੀਂ ਅਸੀਂ ਕਾਲਜ ਲਿਆਂਦੇ ਆ, ਰੋਡ ਬਣਾਏ ਆ।
ਬਿਲਕੁਲ ਨਹੀਂ। ਕਿਹੜਾ ਕਿਹੜਾ ਕਾਲਜ ਲੈਂਦਾ? ਜਿਹੜਾ ਕਾਲਜ ਆਇਆ ਰੱਤੇਵਾਲ ਯੂਨੀਵਰਸਿਟੀ, ਉਹ ਡਾਕਟਰ ਰਮੇਸ਼ ਚੰਦਰ ਜੀ ਆ ਸਾਡੇ, ਬਹੁਤ ਸਤਿਕਾਰਯੋਗ ਹੈ, ਨੀਤੀ ਆਯੋਗ ਕਮਿਸ਼ਨ ਦੇ ਮੈਂਬਰ ਹੈ, ਉਹਨਾਂ ਦੀ ਦੇਣ ਹੈ। ਇਹ ਇਹ ਕਿੱਥੋਂ ਲਿਆਉਣ ਵਾਲਾ? ਇਹਨੇ ਵਾਅਦਾ ਕੀਤਾ ਸੀ ਮੈਂ ਕੰਡਿਆਲੇ ਵਾਲੀ ਤਾਰ ਲਵਾਉਂਗਾ, ਕਿੱਥੇ ਲੱਗੀ ਤਾਰ? ਇਹਨੇ ਕਿਹਾ ਸੀ ਮੈਂ ਨਸ਼ੇ ਖਤਮ ਕਰੂੰਗਾ, ਨਸ਼ੇ ਤਾਂ ਇਹਨਾਂ ਦੇ ਵਿਕਦੇ ਆ।
ਪ੍ਰੈਸ ਕਾਨਫਰੰਸ ਦੌਰਾਨ ਵੀ ਮੇਰੇ ਕੋਲ ਡੇਢ ਕਰੋੜ ਦੀ ਮੰਗ ਕੀਤੀ ਜਦੋਂ ਇਹ ਦੋ- ਹਾਂ, ਪਹਿਲੇ ਇਲੈਕਸ਼ਨ ਦੀ।
ਪਹਿਲੇ ਇਲੈਕਸ਼ਨ? ਪਾਰਟੀ ਫੰਡ ਲਈ ਗਿਆ ਸੀ ਪ੍ਰਸ਼ਾਂਤ ਕਿਸ਼ੋਰ ਲਈ।
ਤੇ ਫਿਰ ਇਹਦਾ ਮਤਲਬ ਇਹ ਵੀ ਵਿਧਾਇਕ ਸਾਹਿਬ ਵੀ ਕੋ- ਕੋਈ ਨਾ ਕੋਈ ਚੜਾਵਾ ਦੇ ਕੇ ਲੈ ਕੇ ਆਏ ਆ।
ਬਿਲਕੁਲ ਬਿਲਕੁਲ, ਇਹ ਇਹਨਾਂ ਨੇ ਮਨਪ੍ਰੀਤ ਨੂੰ ਦਿੱਤਾ ਹੋਊਗਾ। ਹੁਣ ਮਨਪ੍ਰੀਤ ਦੀ ਸੁਣ ਲਓ, ਸਾਰੇ ਮੁਲਾਜ਼ਮ ਮਾਰ ਦਿੱਤੇ ਉਹਨੇ। ਜਿੱਦਣ ਦਾ ਕਾਂਗਰਸ ਆ, ਉਹਨੇ ਕਾਂਗਰਸ ਦਾ ਬੇੜਾ ਗਰਕ ਕਰਤਾ। ਪਹਿਲਾਂ ਅਕਾਲੀਆਂ ਦਾ ਕਰਕੇ ਆ ਗਿਆ, ਫਿਰ ਇੱਧਰ ਕਰ ਦਿੱਤਾ। ਔਰ ਉਹ ਜਿੰਨਾ ਚਿਰ ਉਹ ਕਾਂਗਰਸ 'ਚ ਹੈ ਨਾ, ਕਾਂਗਰਸ ਆ ਹੀ ਨਹੀਂ ਸਕਦੀ ਸੱਤਾ 'ਚ। ਹਰ ਮੁਲਾਜ਼ਮ ਉਹ ਤੋਂ ਦੁਖੀ ਦੁਖੀ ਹੈ। ਕਿਸੇ ਵੀ ਮੁਲਾਜ਼ਮ ਨੇ ਵੋਟ ਨਹੀਂ ਪਾਣੀ ਕਿਸੇ ਦੇ। ਆ- ਕਰੋਨਾ ਕਾਲ 'ਚ ਕਿੰਨੀ ਮਿਹਨਤ ਕੀਤੀ ਡਾਕਟਰਾਂ ਨੇ, ਕਿੰਨੀ ਮਿਹਨਤ ਕੀਤੀ ਥੱਲੇ ਵਾਲੇ ਵਰਕਰਾਂ ਨੇ, ਉਹ ਵੀ ਵਿਚਾਰੇ ਧੱਕੇ ਖਾ ਰਹੇ, ਉਹਨਾਂ ਦੇ ਵੀ ਡਾਂਗਾਂ ਪੈ ਰਹੀਆਂ। ਡਾਕਟਰਾਂ ਦੀਆਂ ਤਨਖਾਹਾਂ 'ਚ ਜਿਹੜਾ ਵਾਧਾ ਕੀਤਾ ਸੀ ਉਹ ਘਟਾਤਾ ਸੀਗਾ। ਜਿਹੜੇ ਥੱਲੇ ਵਾਲੇ ਵਰਕਰ ਸੀਗੇ, ਉਹ ਵਿਚਾਰੇ ਜਿਹੜੇ ਘਰ ਦੇ ਡੈੱਡ ਬੋਡੀਆਂ ਨਹੀਂ ਸੀ ਸਾਂਭਦੇ, ਸੰਸਕਾਰ ਉਹ ਕਰਕੇ ਜਾਂਦੇ ਸੀ, ਉਹਨਾਂ ਨੂੰ ਨਹੀਂ ਪੁੱਛਿਆ ਜਾ ਰਿਹਾ। ਜੇ ਬੱਸਾਂ 'ਚ ਰਾਜੇ ਵੜਿੰਗ ਨੇ ਮਿਹਨਤ ਕੀਤੀ ਹੈ, ਜੇ ਉਹ ਲੱਖਾਂ ਕਰੋੜਾਂ ਰੁਪਈਏ ਦੀ ਆਮਦਨ ਹੋਈ ਹੈ, ਜੇ ਤੁਸੀਂ ਡਰਾਈਵਰ ਕੰਡਕਟਰਾਂ ਦਾ ਕੁਝ ਵਧਾ ਦਿਓ, ਤੁਹਾਡਾ ਕੀ ਜਾਂਦਾ? ਜਿਹੜੇ ਕਮਾ ਕੇ ਤੁਹਾਨੂੰ ਦੇ ਰਹੇ ਆ ਉਹਨਾਂ ਦਾ ਵਧਾਓ। ਜਿਹੜੇ ਟੀਚਰ ਹੈ ਵਿਚਾਰੇ, ਉਹਨਾਂ ਨੂੰ ਪੱਕੇ ਕਰ ਦਿਓ।
ਚੰਨੀ ਸਾਹਿਬ ਨੇ ਚੰਨੀ ਸਾਹਿਬ ਨੇ ਐਲਾਨ ਤਾਂ ਬਹੁਤ ਕੀਤੇ ਆ, ਪਰ ਐਲਾਨਾਂ ਵਿੱਚ
ਐਲਾਨ ਆ, ਛੱਤੀ ਹਜ਼ਾਰ ਮੁਲਾਜ਼ਮ ਜਿਹੜਾ ਦਸ ਦਿਨ 'ਚ ਪੱਕਾ ਹੋਇਆ, ਬੋਰਡ ਲੱਗ ਗਏ ਲੱਖਾਂ ਰੁਪਏ ਦੇ, ਦੱਸਣ ਉਹਨਾਂ ਚੋਂ। ਜੇ ਹੁਣ ਹੁਣ ਇਹ ਥੋੜਾ ਵੀ ਜੇ ਗਵਰਨਰ ਨੇ ਫਾਈਲ ਰੋਕ ਲਈ ਤਾਂ ਉਹ 'ਚ ਕਿਹਦਾ ਕਸੂਰ ਹੈ? ਇਹ ਪਹਿਲਾਂ ਦੇਖਣਾ ਚਾਹੀਦਾ।
ਕਾਂਗਰਸ ਲਈ ਲਗਾਤਾਰ ਸਿਰਦਰਦੀ ਵੱਧਦੀ ਜਾ ਰਹੀ ਹੈ। ਜਿਵੇਂ ਜਿਵੇਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਕੰਮ ਵੱਧਦਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਹੋਇਆਂ ਹੁਣ ਲੋਕ ਬਗਾਵਤ ਹੁੰਦੇ ਜਾ ਰਹੇ ਨੇ। ਮਨਪ੍ਰੀਤ ਸਿੰਘ ਬਾਦਲ, ਨਵਜੋਤ ਸਿੰਘ ਸਿੱਧੂ, ਚਰਨਜੀਤ ਸਿੰਘ ਚੰਨੀ ਲਈ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਨਵਾਂ ਸ਼ਹਿਰ ਤੋਂ ਸੁਖਜਿੰਦਰ ਸਿੰਘ ਸੁੱਖਾ ਦੀ ਰਿਪੋਰਟ, ਪੰਜਾਬੀ ਪਹਿਚਾਣ।
ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।